ਨੂੰ ਉਹ ਨਹਾਉਂਦਿਆਂ ਦੇਖ ਲੈਂਦਾ ਵਾ ਤੇ ਉਹਦੇ ਜਿਹੜੀ ਨਜ਼ਰ ਹੁੰਦੀ ਆ ਉਹ ਗਲਤ ਨਜ਼ਰੀਏ ਨਾਲ ਆਪਦੀ ਸਾਲੀ ਨੂੰ ਵੇਖਦਾ, ਤਾਂ ਫਿਰ ਉਹਦੇ ਨਾਲ ਜ਼ਬਰਦਸਤੀ ਵੀ ਕਰਦਾ। ਤਾਂ ਜਿਹੜੀ ਫਾਤਮਾ ਹੁੰਦੀ ਉਹ ਪਹਿਲਾਂ ਤਾਂ ਉਹਨੂੰ ਰੋਕਦੀ ਆ। ਸਵਾਗਤ ਹੈ ਅੱਜ ਦੀ story ਦੇ ਵਿੱਚ। ਇਹ story ਦਿੱਲੀ ਦੇ ਗਾਜ਼ੀਆਬਾਦ ਦੀ ਹੈ। ਗਿਆਰਾਂ ਮਾਰਚ ਦੋ ਹਜ਼ਾਰ ਵੀਹ ਨੂੰ ਪੁਲਿਸ ਥਾਣੇ ਵਿੱਚ ਫੋਨ ਜਾਂਦਾ ਹੈ ਕਿ ਗਾਜ਼ੀਆਬਾਦ ਦੇ ਵਿੱਚ ਇੱਕ ਮੰਦਭਾਗੀ ਘਟਨਾ ਵਾਪਰ ਚੁੱਕੀ ਹੈ, ਤਾਂ ਤੁਸੀਂ ਜਲਦੀ ਹੀ ਪਹੁੰਚੋ। ਤਾਂ ਤੁਰੰਤ ਉਹ ਜਗ੍ਹਾ ਤੇ ਜਦੋਂ ਪੁਲਿਸ ਪਹੁੰਚਦੀ ਹੈ ਤਾਂ ਆਸ-ਪਾਸ ਦੇ ਲੋਕਾਂ ਨੂੰ ਪੁੱਛਿਆ ਜਾਂਦਾ ਹੈ ਕਿ ਇਸ ਜਗ੍ਹਾ ਤੇ ਕੀ ਹੋਇਆ। ਤਾਂ ਆਸ-ਪਾਸ ਦੇ ਲੋਕ ਦੱਸਦੇ ਆ ਕਿ ਸਾਢੇ ਕੁ ਚਾਰ ਦੇ ਕਰੀਬ ਇਸ ਘਰ ਦੇ ਵਿੱਚੋਂ ਬਚਾਓ ਬਚਾਓ ਦੀਆਂ ਆਵਾਜ਼ਾਂ ਆਉਂਦੀਆਂ ਵਾ, ਚੀਕਾਂ ਮਾਰਦਿਆਂ ਦੀਆਂ ਆਵਾਜ਼ਾਂ ਆਉਂਦੀਆਂ ਵਾ। ਤਾਂ ਉਹ ਕਹਿੰਦੇ ਕਿ ਜਦੋਂ ਅਸੀਂ ਉਸ ਜਗ੍ਹਾ ਤੇ ਪਹੁੰਚੇ, ਉਸ ਘਰ ਵਿੱਚ ਪਹੁੰਚੇ, ਤਾਂ ਬਾਰੀ ਦੇ ਵਿੱਚੋਂ ਆਸਿਫ ਨਾਮ ਦਾ ਇਨਸਾਨ ਆਵਾਜ਼ਾਂ ਮਾਰ ਰਿਹਾ ਸੀ, ਚੀਕਾਂ ਮਾਰ ਰਿਹਾ ਸੀਗਾ। ਤਾਂ ਬਾਹਰੋਂ ਗੇਟ ਮੇਨ ਜਿਹੜਾ ਡੋਰ ਹੁੰਦਾ ਉਹ ਲੱਗਿਆ ਹੁੰਦਾ ਵਾ। ਤਾਂ ਉਹ ਕਹਿੰਦੇ ਵੀ ਅਸੀਂ ਜਦੋਂ ਦਰਵਾਜ਼ਾ ਖੋਲ੍ਹ ਕੇ ਐਂਟਰ ਹੋਏ ਤਾਂ ਆਸਿਫ ਦੀ ਜਿਹੜੀ ਵਾਈਫ ਆ ਉਹ ਬੇਹੋਸ਼ ਹੋਈ ਪਈ ਹੁੰਦੀ ਜਾਂ ਫਰਸ਼ ਤੇ ਡਿੱਗੀ ਪਈ ਹੁੰਦੀ ਆ। ਤਾਂ ਆਸ- ਆਸਿਫ ਰੋ ਰਿਹਾ ਹੁੰਦਾ ਤਾਂ ਉਹਦੇ ਬੱਚੇ ਵੀ ਰੋ ਰਹੇ ਹੁੰਦੇ ਆ। ਤਾਂ ਤਾਂ ਜਦੋਂ ਐਂਬੂਲੈਂਸ ਨੂੰ ਬੁਲਾਇਆ ਜਾਂਦਾ ਤਾਂ ਆਸਿਫ ਦੀ ਵਾਈਫ ਨੂੰ ਹਸਪੀਟਲ ਲਿਜਾਇਆ ਜਾਂਦਾ, ਤਾਂ ਥੋੜ੍ਹੇ ਹੀ ਟਾਈਮ ਬਾਅਦ ਉਹਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਜਾਂਦਾ। ਪੁਲਿਸ ਵੱਲੋਂ ਆਸਿਫ ਨੂੰ ਪੁੱਛਿਆ ਜਾਂਦਾ ਹੈ ਕਿ ਕੀ ਹੋਇਆ, ਵੀ ਕਿਉਂ ਤੁਹਾਡੀ ਪਤਨੀ ਆ ਜਿਹੜੀ ਐਟ ਅ ਟਾਈਮ ਹੀ ਉਹਨਾਂ ਦੀ ਡੈਥ ਹੋ ਗਈ। ਤਾਂ ਆਸਿਫ ਨਾਲੇ ਰੋਂਦਾ ਤਾਂ ਨਾਲੇ ਸਾਰੀ ਹੀ ਘਟਨਾ ਦੱਸਦਾ ਹੈ ਕਿ ਰਾਤ ਨੂੰ ਨੌ ਵਜੇ ਦੇ ਕਰੀਬ ਅਸੀਂ ਆਪਣਾ ਸਾਰਾ ਹੀ ਕੰਮ ਖਤਮ ਕਰਕੇ ਸੌਂ ਗਏ ਸੀਗੇ, ਤਾਂ ਸਾਢੇ ਕੁ ਤਿੰਨ ਵਜੇ ਅਚਾਨਕ ਹੀ ਅਜੀਬ ਜਿਹੀਆਂ ਆਵਾਜ਼ਾਂ ਆਉਣ ਲੱਗਦੀਆਂ ਵਾ। ਤਾਂ ਜਦੋਂ ਆਵਾਜ਼ਾਂ ਆਉਂਦੀਆਂ ਤਾਂ ਉਹ ਕਹਿੰਦਾ ਕਿ ਇੱਕਦਮ ਹੀ ਜਦੋਂ ਮੈਂ ਉੱਠ ਕੇ ਵੇਖਦਾ ਵੀ ਕੀ ਹੋ ਰਿਹਾ, ਤਾਂ ਚਾਰ ਬੰਦੇ ਮੇਨ ਡੋਰ ਦੇ ਵਿੱਚੋਂ ਐਂਟਰ ਹੁੰਦੇ ਆ। ਉਹਨਾਂ ਦੀ ਗੈਰੇਜ ਬਣੀ ਹੁੰਦੀ, ਤਾਂ ਗੈਰੇਜ ਦੇ ਵਿੱਚੋਂ ਉਹ ਕਹਿੰਦਾ ਵੀ ਚਾਰ ਬੰਦੇ ਐਂਟਰ ਹੁੰਦੇ ਆ ਤੇ ਇੱਕ ਬੰਦਾ ਜਿਹੜਾ ਉਹ ਬਾਹਰ ਹੀ ਖੜਾ ਹੁੰਦਾ, ਤਾਂ ਉਹ ਬਾਹਰੋਂ ਜਿਹੜਾ ਦਰਵਾਜ਼ਾ ਹੁੰਦਾ ਉਹਨੂੰ ਕੁੰਡਾ ਲਾ ਦਿੰਦਾ ਵਾ। ਤਾਂ ਕਹਿੰਦੇ ਕਿ ਉਹ ਜਦੋਂ ਅੰਦਰ ਆਉਂਦੇ ਤਾਂ ਮੈਂ ਸਾਰੇ ਸਾਡੇ ਜਿੰਨੇ ਵੀ ਉਹ ਚਾਰੇ ਜਾਣੇ ਹੁੰਦੇ ਆ, ਸਾਰਿਆਂ ਦੇ ਕੋਲੇ ਤੇਜ਼ ਧਾਰ ਵਾਲੇ ਚਾਕੂ ਹੁੰਦੇ ਆ। ਤਾਂ ਚਾਕੂ ਦੀ ਨੋਕ ਤੇ ਸਾਨੂੰ ਉਹ ਪੁੱਛਦੇ ਆ ਕਿ ਜੋ ਕੁਛ ਵੀ ਤੁਹਾਡੇ ਕੋਲੇ ਹੈ ਤੁਸੀਂ ਸਾਨੂੰ ਦੇ ਦਿਓ ਜਾਂ ਸਾਨੂੰ ਪੰਜ ਲੱਖ ਨਗਦੀ ਚਾਹੀਦਾ। ਤਾਂ ਜਿਹੜਾ ਆਸਿਫ ਹੁੰਦਾ ਉਹ ਕਹਿੰਦਾ ਕਿ ਮੈਂ ਤਾਂ ਇੱਕ ਸਿੰਪਲ ਜਿਹਾ ਕਾਰੋਬਾਰ ਕਰਨ ਵਾਲਾ ਵਾਂ, ਇੱਕ ਮੇਰੇ ਮੇਰਾ ਐਡਾ ਵੀ ਕੋਈ ਵੱਡਾ ਕਾਰੋਬਾਰ ਹੈ ਨਹੀਂ ਕਿ ਮੈਂ ਤੁਹਾਨੂੰ ਪੰਜ ਲੱਖ ਰੁਪਇਆ ਦੇ ਦੇਵਾਂ। ਮੇਰੇ ਕੋਲ ਤਾਂ ਸਿਰਫ ਮੇਰੀ ਸਾਲੀ ਦੇ ਕੁਝ ਕੁ ਗਹਿਣੇ ਪਏ ਹੋਏ ਆ ਤੇ ਕੁਛ ਕੁ ਥੋੜ੍ਹੇ ਜਿਹੇ ਪੈਸੇ ਆ, ਵੀ ਉਹ ਤੁਸੀਂ ਲੈ ਜਾਓ ਤੇ ਮੇਰੇ ਬੱਚਿਆਂ ਨੂੰ ਕੁਝ ਨਾ ਕਿਹੋ। ਤੇ ਜਦੋਂ ਉਹ ਕਹਿੰਦੇ ਵੀ ਚੱਲ ਠੀਕ ਆ, ਸਾਨੂੰ ਤੂੰ ਸਾਰਾ ਕੁਛ ਜਿੰਨਾ ਵੀ ਤੇਰੇ ਕੋਲ ਕੁਛ ਹੈਗਾ ਵਾ ਤੂੰ ਸਾਨੂੰ ਦੇ ਦੇ। ਤਾਂ ਬੱਚਿਆਂ ਨੂੰ ਵੀ ਉਹ ਧਮਕਾਉਂਦੇ ਆ, ਜਿਹੜੀ ਆਸਿਫ ਦੀ ਵਾਈਫ ਹੁੰਦੀ ਆ ਹਨਾ, ਉਹਨੂੰ ਵੀ ਬਹੁਤ ਜ਼ਿਆਦਾ ਉਹ ਧਮਕਾਉਂਦੇ ਆ। ਤਾਂ ਉਹ ਜਿਹੜੇ ਉਹਦੇ ਕੋਲ ਗਹਿਣੇ ਪਏ ਹੁੰਦੇ ਉਹ ਗਹਿਣੇ ਵੀ ਦੇ ਦਿੰਦਾ ਤੇ ਇੱਕ ਲੱਖ ਰੁਪਏ ਉਹਦੇ ਕੋਲ ਨਗਦੀ ਹੁੰਦਾ ਵਾ, ਨਗਦੀ ਵੀ ਉਹ ਦੇ ਦਿੰਦਾ। ਤਾਂ ਉਹ ਸਾਰੇ ਪੈਸੇ ਲੈ ਕੇ ਜਿਹੜਾ ਉਹਨਾਂ ਦੇ ਬੱਚੇ ਹੁੰਦੇ ਸਾਰਿਆਂ ਨੂੰ ਉੱਪਰਲੀ ਮੰਜ਼ਿਲ ਤੇ ਉਹ ਲੈ ਜਾਂਦੇ ਆ। ਤਾਂ ਬੱਚਿਆਂ ਨੂੰ ਵੀ ਡਰਾ ਧਮਕਾ ਕੇ ਪੁੱਛਦੇ ਆ ਕਿ ਜਿੰਨੇ ਵੀ ਤੁਹਾਡੇ ਘਰ ਵਿੱਚ ਜੋ ਕੁਝ ਵੀ ਆ, ਜਾਂ ਫੋਨ ਜਾਂ ਪੈਸੇ ਜਾਂ ਨਗਦੀ ਜਾਂ ਸੋਨਾ, ਸਾਰਾ ਕੁਛ ਆ ਸਾਨੂੰ ਦੇ ਦਿਓ। ਤਾਂ ਬੱਚੇ ਵੀ ਰੋਣ ਲੱਗ ਜਾਂਦੇ, ਉਹ ਕਹਿੰਦੇ ਵੀ ਸਾਡੇ ਕੋਲੇ ਹੋਰ ਕੁਝ ਵੀ ਨੀਗਾ, ਵੀ ਜੋ ਕੁਛ ਵੀ ਸੀਗਾ ਉਹ ਤਾਂ ਤੁਹਾਨੂੰ ਦੇ ਦਿੱਤਾ ਵਾ। ਤਾਂ ਉਸ ਤੋਂ ਬਾਅਦ ਜਦੋਂ ਬੱਚਿਆਂ ਨੂੰ ਬੱਚਿਆਂ ਵੱਲ ਚਾਕੂ ਲੈ ਕੇ ਆਉਂਦੇ ਤਾਂ ਜਿਹੜੀ ਆਸਿਫ ਦੀ ਵਾਈਫ ਹੁੰਦੀ ਆ ਉਹ ਇੱਕਦਮ ਚੀਕ ਮਾਰਦੀ ਆ। ਚੀਕ ਮਾਰ ਕੇ ਉਸੇ ਟਾਈਮ ਉਹ ਧਰਤੀ ਤੇ ਜਦੋਂ ਡਿੱਗ ਜਾਂਦੀ, ਤਾਂ ਜਦੋਂ ਉਹ ਰੌਲਾ ਪਾਉਂਦੀ ਆ ਤੇ ਜਿਹੜੇ ਉਹ ਬੰਦੇ ਹੁੰਦੇ ਜਿਹੜੇ ਲੁੱਟ ਮਾਰ ਕਰਨ ਆਏ ਹੁੰਦੇ ਆ ਨਾ, ਤੇ ਉਹਨਾਂ ਦੇ ਵਿੱਚੋਂ ਨਾ ਇੱਕ ਜਾਂਦਾ ਤੇ ਉਹਦੇ ਫੇਸ ਨੂੰ ਜਿਹੜਾ ਉਹਦੇ ਮੂੰਹ ਨੂੰ ਰਜਾਈ ਦੇ ਨਾਲ ਢੱਕ ਦਿੰਦਾ ਵਾ। ਤੇ ਚਲੋ ਉਹ ਜਿਹੜੀ ਇਹ ਘਟਨਾ, ਇਹ ਸਾਰਾ ਕੁਝ ਉਹ ਕਰਕੇ ਤੇ ਫਿਰ ਸਾਢੇ ਕੁ ਚਾਰ ਵਜੇ ਦੇ ਕਰੀਬ ਉੱਥੋਂ ਚਲੇ ਜਾਂਦੇ ਤੇ ਬਾਹਰੋਂ ਉਹ ਕੁੰਡਾ ਲਾ ਜਾਂਦੇ ਆ। ਤਾਂ ਫਿਰ ਉਸ ਤੋਂ ਬਾਅਦ ਆਸਿਫ ਚੀਕ ਚੀਕ ਕੇ ਆਸ ਪੜੋਸ ਦੇ ਲੋਕਾਂ ਨੂੰ ਆਵਾਜ਼ਾਂ ਮਾਰਦਾ ਕਿ ਬਚਾਓ ਬਚਾਓ, ਤਾਂ ਆਸ ਪੜੋਸ ਦੇ ਲੋਕ ਪਹੁੰਚਦੇ ਆ। ਤੇ ਫਿਰ ਉਸ ਤੋਂ ਬਾਅਦ ਮਤਲਬ ਕਿ ਜਿਹੜੀ ਆਸਿਫ ਦੀ ਵਾਈਫ ਹੁੰਦੀ ਉਹਨੂੰ ਹਸਪੀਟਲ ਲਿਜਾਇਆ ਜਾਂਦਾ। ਇਹ ਸਾਰਾ ਕੁਝ ਕਰਦਿਆਂ ਕਰਦਿਆਂ ਛੇ ਵੱਜ ਜਾਂਦੇ ਆ। ਤਾਂ ਜਦੋਂ ਆਸਿਫ ਦੀ ਵਾਈਫ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਜਾਂਦਾ ਵਾ, ਤਾਂ ਉਸ ਤੋਂ ਬਾਅਦ ਪੁਲਿਸ ਚੰਗੀ ਤਰ੍ਹਾਂ ਤਹਿਕੀਕਾਤ ਕਰਦੀ ਹੈ। ਤਾਂ ਥੋੜੇ ਦਿਨ ਬਾਅਦ ਹੀ ਜਦੋਂ ਉਹਦੀ ਮਤਲਬ ਕਿ ਜਿਹੜੀ ਲਾਸ਼ ਹੁੰਦੀ ਆ, ਜੋ ਉਹਦਾ ਕਿਰਿਆਕਰਮ ਹੁੰਦਾ, ਸਭ ਕੁਝ ਕੀਤਾ ਜਾਂਦਾ। ਤੇ ਜਿਹੜਾ ਆਸਿਫ ਹੁੰਦਾ ਵਾ ਉਹ ਬਹੁਤ ਹੀ ਜ਼ਿਆਦਾ ਦੁਖੀ ਰਹਿਣ ਲੱਗ ਜਾਂਦਾ, ਬੱਚਿਆਂ ਨੂੰ ਮਤਲਬ ਕਿ ਸੰਭਾਲਦਾ ਦੁਖੀ ਰਹਿੰਦਾ ਵਾ। ਤਾਂ ਫਿਰ ਅਚਾਨਕ ਹੀ ਜਿਹੜੇ ਪੁਲਿਸ ਆਫੀਸਰ ਹੁੰਦੇ ਆ ਜਾਂ ਥਾਣੇ ਵਾਲੇ ਹੁੰਦੇ ਆ, ਉਹਨਾਂ ਨੂੰ ਇੱਕ ਸੀਸੀਟੀਵੀ ਮਿਲਦੀ ਆ। ਜਦੋਂ ਉਹ ਇਸ ਕੇਸ ਤੇ ਅੱਗੇ ਅੱਗੇ ਜਾਂਦੇ ਆ ਹਨਾ, ਤਾਂ ਉਹਨਾਂ ਨੂੰ ਇੱਕ ਸੀਸੀਟੀਵੀ ਰਿਕਾਰਡਿੰਗ ਮਿਲਦੀ ਆ। ਤਾਂ ਰਿਕਾਰਡਿੰਗ ਦੇ ਵਿੱਚ ਦੇਖਦੇ ਆ ਕਿ ਜਿਹੜੇ ਉਹ ਪੰਜ ਬੰਦੇ ਹੁੰਦੇ ਆ ਵੀ ਜਿਹੜੇ ਲੁੱਟ ਮਾਰ ਕਰਨ ਆਏ ਹੁੰਦੇ, ਉਹ ਬੰਦੇ ਐਂਟਰ ਹੁੰਦੇ ਗਲੀ ਦੇ ਵਿੱਚ ਨੌ ਕੁ ਵਜੇ ਦੇ ਕਰੀਬ। ਨੌ ਵਜੇ ਦੇ ਕਰੀਬ ਉਹ ਬੰਦੇ ਗਲੀ ਦੇ ਵਿੱਚ ਐਂਟਰ ਹੁੰਦੇ ਆ ਤੇ ਉਹ ਕਿੱਥੇ ਬਹਿੰਦੇ ਆ, ਕਿਉਂਕਿ ਉਹ ਗਲੀ ਜਿਹੜੀ ਹੁੰਦੀ ਆ ਆਸਿਫ ਦੇ ਘਰ ਤੋਂ ਥੋੜੀ ਕੁ ਦੂਰ ਜਾ ਕੇ ਉਹ ਬੰਦ ਹੋ ਜਾਂਦੀ, ਵੀ ਜੇ ਆਪਾਂ ਕਹਿ ਦਈਏ ਵੀ ਅੱਗੇ ਨਿਕਲ ਜਾਂਦੇ ਜਾਂ ਅੱਗੇ ਲੰਘ ਜਾਂਦੇ ਹੁੰਦੇ, ਪਰ ਨਹੀਂ, ਉਹ ਗਲੀ ਹੀ ਬੰਦ ਹੋ ਜਾਂਦੀ ਆ। ਤਾਂ ਪੁਲਿਸ ਵੀ ਸੋਚਦੀ ਆ ਵੀ ਉਹ ਬੰਦੇ ਨੌ ਵਜੇ ਐਂਟਰ ਹੁੰਦੇ ਆ ਗਲੀ ਦੇ ਵਿੱਚ, ਉਹ ਕਿੱਥੇ ਇੰਨਾ ਟਾਈਮ ਰਹਿੰਦੇ ਆ ਤੇ ਸਾਢੇ ਤਿੰਨ ਵਜੇ ਉਹ ਇਹ ਵਾਰਦਾਤ ਕਰਦੇ, ਵੀਹ ਕੁ ਮਿੰਟ ਚ ਆਪਦੀ ਵਾਰਦਾਤ ਨੂੰ ਪੂਰਿਆਂ ਕਰਕੇ ਤੇ ਉਹ ਜਗ੍ਹਾ ਤੋਂ ਨਿਕਲ ਜਾਂਦੇ ਆ। ਤਾਂ ਜਦੋਂ ਉਹ ਪੁਲਿਸ ਫਿਰ ਕਿਉਂਕਿ ਸ਼ੱਕ ਦੇ ਆਧਾਰ ਤੇ, ਕਿਉਂਕਿ ਉੱਥੇ ਉਹਦਾ ਗੈਰੇਜ ਹੁੰਦਾ ਵਾ ਆਸਿਫ ਦਾ, ਕਿਉਂਕਿ ਉਹਦਾ ਥੋੜਾ ਜਿਹਾ ਆਪਦਾ ਹੀ ਕੰਮ ਹੁੰਦਾ ਵਾ, ਕਿਉਂਕਿ ਜਦੋਂ ਉਹ ਮਤਲਬ ਕਿ ਉਹ ਤੋਂ ਬੈਟਰੀਆਂ ਦੇ ਕੁਝ ਕੁ ਚੀਜ਼ਾਂ ਬਣਾਉਣੀਆਂ ਸ਼ੁਰੂ ਕਰ ਦਿੰਦਾ ਹੁੰਦਾ, ਉਹਦਾ ਆਪਦਾ ਹੀ ਕੰਮ ਹੁੰਦਾ ਵਾ, ਉਹ ਆਪਣੀ ਗੈਰੇਜ 'ਚ ਹੀ ਇਹ ਸਾਰਾ ਆਪਦਾ ਕਾਰੋਬਾਰ ਜਿਹੜਾ ਉਹ ਕੰਮ ਕਰਦਾ ਹੁੰਦਾ ਵਾ। ਤੇ ਜਦੋਂ ਕਿਉਂਕਿ ਹੁਣ ਸ਼ੱਕ ਦੇ ਆਧਾਰ ਤੇ ਆਸਿਫ ਆ ਜਾਂਦਾ ਤੇ ਇੱਕ ਉਹਦਾ ਆਸਿਫ ਦਾ ਸਾਲਾ ਰਹਿੰਦਾ ਹੁੰਦਾ ਕੋਲ, ਜੋ ਨਾਬਾਲਗ ਹੁੰਦਾ, ਸੋਲਾਂ ਸਤਾਰਾਂ ਸਾਲ ਦਾ ਹੀ ਹੁੰਦਾ ਵਾ, ਜੋ ਆਸਿਫ ਤੋਂ ਕੰਮ ਸਿੱਖਦਾ ਹੁੰਦਾ, ਕਿਉਂਕਿ ਦੋ ਕਿਲੋਮੀਟਰ ਤੇ ਹੀ ਉਹ ਆਸਿਫ ਦੇ ਸਹੁਰੇ ਹੁੰਦੇ ਆ ਹਨਾ, ਤੇ ਉਹ ਉੱਥੋਂ ਹੀ ਡੇਲੀ ਆਉਂਦਾ ਜਾਂਦਾ, ਅਪ ਡਾਊਨ ਕਰਦਾ ਤੇ ਆਪਣੇ ਆਪਦੇ ਜੀਜੇ ਤੋਂ ਕੰਮ ਸਿੱਖਦਾ ਹੁੰਦਾ ਵਾ। ਤੇ ਮੇਨ ਹੁਣ ਸ਼ੱਕ ਜਿਹੜਾ ਪੁਲਿਸ ਦਾ ਉਹ ਆਸਿਫ ਦੇ ਜੀ ਸਾਲੇ ਤੇ ਤੇ ਆਸਿਫ ਤੇ ਜਾਂਦਾ ਵਾ। ਤੇ ਫਿਰ ਜਦੋਂ ਪੁਲਿਸ ਉਹਨਾਂ ਨੂੰ ਲੈ ਜਾਂਦੀ ਹੈ, ਸ਼ੱਕ ਦੇ ਆਧਾਰ ਤੇ ਉਹ ਦੋਨੇ ਜਣੇ ਚੱਕੇ ਜਾਂਦੇ, ਕਿਉਂਕਿ ਉਹ ਕਹਿੰਦੇ ਵੀ ਇਹ ਸਿਰਫ ਦੋ ਬੰਦੇ ਹੀ ਆ ਜੋ ਇਹ ਘਟਨਾ ਕਰ ਸਕਦੇ, ਕਿਉਂਕਿ ਘਰ ਵਿੱਚ ਇੰਨਾ ਟਾਈਮ ਉਹ ਬੰਦੇ ਕਿੱਥੇ ਰਹਿੰਦੇ ਆ, ਵੀ ਇੰਨਾ ਮਤਲਬ ਕਿ ਕਿੱਥੇ ਜਾਂਦੇ ਜਾਂ ਅੱਗੇ ਤਾਂ ਲੰਘਦੇ ਨਹੀਂਗੇ, ਵੀ ਕਿਸੇ ਦੀ ਰਲੀ ਮਿਲੀ ਭੁਗਤ ਆ, ਵੀ ਇਹ ਪਲੈਨਡ ਮਰਡਰ ਆ ਜਾਂ ਆਪਾਂ ਕਹਿ ਸਕਦੇ ਹਾਂ ਹਨਾ, ਪਲੈਨਡ ਮਰਡਰ ਆ ਇਹ ਤਾਂ। ਤੇ ਜਦੋਂ ਉਹਨਾਂ ਨੂੰ ਪੁੱਛਿਆ ਦੱਸਿਆ ਜਾਂਦਾ ਵਾ ਤਾਂ ਜਿਹੜਾ ਉਹਦਾ ਸਾਲਾ ਹੁੰਦਾ ਵਾ ਆਸਿਫ ਦਾ, ਤੇ ਉਹਨੂੰ ਨਾਬਾਲਗ ਮੰਨ ਕੇ, ਜਿਹੜਾ ਨਾਬਾਲਗ ਉਹਦੀ ਉਮਰ ਘੱਟ ਹੁੰਦੀ, ਉਹਨੂੰ ਇਹ ਮੰਨ ਕੇ ਵੀ ਉਹਨੂੰ ਰਿਹਾ ਕਰ ਦਿੰਦੇ ਆ, ਕਿਉਂਕਿ ਉਹਦੀ ਉਮਰ ਘੱਟ ਹੁੰਦੀ, ਨਾ ਹੀ ਉਹ ਫੇਸ ਤੋਂ ਲੱਗਦਾ ਹੁੰਦਾ ਵਾ ਵੀ ਇਹ ਘਟਨਾ ਕਰ ਸਕਦਾ ਜਾਂ ਆਪਦੀ ਭੈਣ ਦੇ ਨਾਲ ਹੀ ਉਹ ਕਿਉਂ ਇਹੋ ਜਿਹਾ ਕੁਛ ਕਰੂਗਾ, ਹਨਾ। ਤੇ ਫਿਰ ਸਿੱਧੀ ਸੂਈ ਆਉਂਦੀ ਆ ਆਸਿਫ ਤੇ। ਜਦੋਂ ਆਸਿਫ ਨੂੰ ਪੁੱਛਿਆ ਜਾਂਦਾ ਵਾ, ਪੁੱਛ ਦੱਸ ਕੀਤੀ ਜਾਂਦੀ, ਤਾਂ ਆਸਿਫ ਕਹਿੰਦਾ ਵੀ ਨਹੀਂ, ਮੈਂ ਐਂ ਕਿਉਂ ਕਰੂੰਗਾ, ਵੀ ਮੇਰੀ ਤਾਂ ਇਹ ਵਾਈਫ ਸੀ, ਮੇਰੇ ਬੱਚਿਆਂ ਦੀ ਇਹ ਮਾਂ ਸੀਗੀ, ਵੀ ਮੈਂ ਆਪਦੀ ਵਾਈਫ ਨੂੰ ਹੀ ਕਿਉਂ ਮਾਰੂੰਗਾ। ਤਾਂ ਜਦੋਂ ਪੁਲਿਸ ਵੱਲੋਂ ਸਖਤੀ ਵਰਤੀ ਜਾਂਦੀ ਆ ਤਾਂ ਸਾਰਾ ਕੁਛ ਹੀ ਉਹ ਫਿਰ ਐਸੇ ਕੱਚੇ ਚਿੱਟੇ ਖੋਲਦਾ ਵਾ ਕਿ ਪੁਲਿਸ ਵੀ ਸੁਣ ਕੇ ਹੈਰਾਨ ਹੋ ਜਾਂਦੀ ਆ। ਵੀ ਜਦੋਂ ਮੈਂ ਤੁਹਾਨੂੰ ਦੱਸੂੰਗੀ, ਕਿਉਂਕਿ ਮੈਂ ਜਦੋਂ ਇਹ ਗੱਲ ਸੁਣੀ ਤਾਂ ਮੈਂ ਆਪ ਵੀ ਖੁਦ ਵੀ ਹੈਰਾਨ ਸੀਗੀ ਵੀ ਇਹ ਬੰਦਾ ਆਪਦੇ ਮਤਲਬ ਲਈ ਕਿੱਥੋਂ ਤੱਕ ਪਹੁੰਚ ਸਕਦਾ ਵਾ, ਹਨਾ। ਤੇ ਚਲੋ ਉਹ ਜਦੋਂ ਪੁਲਿਸ ਨੂੰ ਸਾਰਾ ਕੁਝ ਦੱਸਦਾ ਹੈ ਕਿ ਉਹ ਕਹਿੰਦਾ ਤਿੰਨ ਸਾਲ ਪਹਿਲਾਂ ਮੇਰੀ ਜਿਹੜੀ ਸਾਲੀ ਸੀਗੀ ਫਾਤਮਾ, ਉਹ ਸਾਡੇ ਘਰੇ ਆਉਂਦੀ ਆ। ਤਿੰਨ ਸਾਲ ਪਹਿਲਾਂ ਮੇਰੀ ਵਾਈਫ ਬਿਮਾਰ ਹੋ ਜਾਂਦੀ ਹੈ, ਤਾਂ ਜਿਹੜੀ ਮੇਰੀ ਸੱਸ ਹੁੰਦੀ ਆ ਤੇ ਮੇਰੀ ਸਾਲੀ ਫਾਤਮਾ ਮੇਰੀ ਵਾਈਫ ਨੂੰ ਸੰਭਾਲਣ ਦੇ ਲਈ ਆਉਂਦੀਆਂ ਵਾ, ਤੇ ਜਿਹੜੀ ਉਹਦੀ ਸੱਸ ਹੁੰਦੀ ਉਹ ਫਾਤਮਾ ਨੂੰ ਉੱਥੇ ਹੀ ਛੱਡ ਜਾਂਦੀ, ਤਾਂ ਆਪ ਉਹਦੀ ਸੱਸ ਉੱਥੋਂ ਚਲੀ ਜਾਂਦੀ ਆ। ਤੇ ਜਿਹੜੀ ਫਾਤਮਾ ਹੁੰਦੀ ਆ ਉਹ ਆਪਦੀ ਭੈਣ ਨੂੰ ਸੰਭਾਲਦੀ, ਆਪਦੇ ਜੀਜੇ ਨੂੰ ਤੇ ਆਪਦੇ ਬੱਚਿਆਂ ਨੂੰ ਵੀ, ਉਹ ਮਤਲਬ ਕਿ ਆਪਦੀ ਭੈਣ ਦੇ ਬੱਚਿਆਂ ਨੂੰ ਉਹ ਵਧੀਆ ਉਹਨਾਂ ਦੀ ਪਰਵਰਿਸ਼ ਕਰਦੀ ਆ। ਕਾਫੀ ਟਾਈਮ ਉਹ ਬਿਮਾਰ ਰਹਿੰਦੀ ਆ, ਹਨਾ, ਤੇ ਉੱਥੇ ਰਹਿੰਦੀ ਆ। ਤਾਂ ਇੱਕ ਦਿਨ ਹੁੰਦਾ ਕਿ ਜਿਹੜੀ ਆਸਿਫ ਦੀ ਵਾਈਫ ਹੁੰਦੀ ਆ ਉਹ ਕੁਛ ਮੈਡੀਸਨ ਲੈਣ ਦੇ ਲਈ ਆਪਦੀ ਮਾਂ ਦੇ ਨਾਲ ਬਾਹਰ ਜਾਂਦੀ ਆ, ਤਾਂ ਜਿਹੜੀ ਫਾਤਮਾ ਹੁੰਦੀ ਆ ਉਹ ਇਕੱਲੀ ਘਰੇ ਹੁੰਦੀ ਆ, ਤਾਂ ਜਿਹੜਾ ਉਹਦਾ ਜੀਜਾ ਹੁੰਦਾ ਆਸਿਫ ਹੁੰਦਾ ਉਹ ਗੈਰੇਜ ਦੇ ਵਿੱਚ ਹੁੰਦਾ ਵਾ। ਤੇ ਜਿਹੜੀ ਫਾਤਮਾ ਹੁੰਦੀ ਆ ਉਹ ਨਾ ਮਤਲਬ ਕਿ ਨਹਾ ਰਹੀ ਹੁੰਦੀ, ਕਿਉਂਕਿ ਉਹ ਇਕੱਲੀ ਘਰੇ ਹੁੰਦੀ ਆ, ਤਾਂ ਇੱਕਦਮ ਹੀ ਉਹਦਾ ਜਿਹੜਾ ਜੀਜਾ ਹੁੰਦਾ ਵਾ, ਹਨਾ, ਉਹ ਘਰੇ ਆ ਜਾਂਦਾ ਵਾ। ਤੇ ਜਦੋਂ ਉਹ ਘਰੇ ਆਉਂਦਾ ਵਾ ਤਾਂ ਫਾਤਮਾ ਨੂੰ ਉਹ ਨਹਾਉਂਦਿਆਂ ਦੇਖ ਲੈਂਦਾ ਵਾ, ਤੇ ਉਹਦੇ ਜਿਹੜੀ ਨਜ਼ਰ ਹੁੰਦੀ ਆ ਉਹ ਗਲਤ ਨਜ਼ਰੀਏ ਨਾਲ ਆਪਦੀ ਸਾਲੀ ਨੂੰ ਵੇਖਦਾ ਵਾ, ਤਾਂ ਫਿਰ ਉਹਦੇ ਨਾਲ ਜ਼ਬਰਦਸਤੀ ਵੀ ਕਰਦਾ। ਤਾਂ ਜਿਹੜੀ ਫਾਤਮਾ ਹੁੰਦੀ ਉਹ ਪਹਿਲਾਂ ਤਾਂ ਉਹਨੂੰ ਰੋਕਦੀ ਆ ਜਾਂ ਆਪਦੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰਦੀ ਆ, ਤੇ ਫਿਰ ਉਹ ਵੀ ਉਹਦੇ ਝਾਂਸੇ ਦੇ ਵਿੱਚ ਆ ਜਾਂਦੀ ਆ, ਹਨਾ, ਵੀ ਉਹ ਝਾਂਸੇ ਦੇ ਵਿੱਚ, ਕਿਉਂਕਿ ਉਹਦੀ ਛੋਟੀ ਉਮਰ ਹੁੰਦੀ ਆ, ਸਤਾਰਾਂ ਅਠਾਰਾਂ ਸਾਲ ਦੀ ਹੁੰਦੀ, ਪਹਿਲੀ ਵਾਰੀ ਕਿਸੇ ਮਤਲਬ ਕਿ ਕਿਸੇ ਜੈਂਟਸ ਨੇ ਉਹਨੂੰ ਟੱਚ ਕੀਤਾ ਹੁੰਦਾ, ਹਨਾ, ਤੇ ਉਹ ਉਹ ਵੀ ਉਹਦੀਆਂ ਗੱਲਾਂ ਦੇ ਵਿੱਚ ਆ ਜਾਂਦੀ। ਤਾਂ ਫਿਰ ਚੋਰੀ ਚੋਰੀ ਇੱਕ ਦੂਜੇ ਨੂੰ ਉਹ ਡੇਟ ਕਰਨ ਲੱਗ ਜਾਂਦੇ, ਉਹਨਾਂ ਦਾ ਜਿਹੜਾ ਰਿਲੇਸ਼ਨਸ਼ਿਪ ਹੁੰਦਾ ਵਾ, ਹਨਾ, ਉਹ ਸ਼ੁਰੂ ਹੋ ਜਾਂਦਾ ਵਾ। ਆਪਦੀ ਮਤਲਬ ਕਿ ਫਾਤਮਾ ਆਪਦੇ ਜੀਜੇ ਦੇ ਨਾਲ ਹੀ ਆਪਣੇ ਰਿਲੇਸ਼ਨਸ਼ਿਪ ਨੂੰ ਸ਼ੁਰੂ ਕਰ ਦਿੰਦੀ ਆ, ਤਾਂ ਆਪਦੀ ਭੈਣ ਤੋਂ ਹੀ ਚੋਰੀ, ਹਨਾ, ਉਹਨੂੰ ਮਿਲਦੀ ਜੁਲਦੀ ਆ। ਜਦੋਂ ਫਾਤਮਾ ਜਿਹੜੀ ਆਸਿਫ ਦੀ ਵਾਈਫ ਹੁੰਦੀ, ਜਦੋਂ ਉਹ ਠੀਕ ਹੋ ਜਾਂਦੀ ਤਾਂ ਫਾਤਮਾ ਆਪਣੇ ਘਰੇ ਚਲੀ ਜਾਂਦੀ ਆ। ਤਾਂ ਫਿਰ ਉਸ ਤੋਂ ਬਾਅਦ ਉਹਦਾ ਛੋਟਾ ਬੇਟਾ ਹੁੰਦਾ ਵਾ ਆਸਿਫ ਦਾ, ਤੇ ਫਿਰ ਉਸ ਤੋਂ ਬਾਅਦ ਜਦੋਂ ਆਸਿਫ ਦਾ ਛੋਟਾ ਬੇਟਾ ਹੁੰਦਾ ਤਾਂ ਫਿਰ ਫਾਤਮਾ ਨੂੰ ਬੁਲਾਇਆ ਜਾਂਦਾ ਵਾ ਵੀ ਤੂੰ ਇਹਨੂੰ ਸੰਭਾਲ। ਤਾਂ ਉਹ ਫਿਰ ਆਉਂਦੀ, ਕਿਉਂਕਿ ਦੋ ਕਿਲੋਮੀਟਰ ਤੇ ਤਾਂ ਹੁੰਦੀ, ਕਦੀ ਆਉਂਦੀ ਕਦੀ ਜਾਂਦੀ, ਡੇਲੀ ਡੇਲੀ ਉਹਨਾਂ ਦੇ ਘਰੇ ਆਉਣਾ ਜਾਣਾ ਐਂ ਉਹਨਾਂ ਦਾ ਚੱਲਦਾ ਰਹਿੰਦਾ ਵਾ। ਤੇ ਉਹ ਜੀਜਾ ਸਾਲੀ ਦੇ ਵਿੱਚ ਰਿਲੇਸ਼ਨਸ਼ਿਪ ਸ਼ੁਰੂ ਹੁੰਦਾ, ਚੋਰੀ ਚੋਰੀ ਆਪਦੀ ਵਾਈਫ ਤੋਂ ਉਹਨੂੰ ਡੇਟ ਕਰਦਾ ਵਾ, ਹਨਾ, ਚੋਰੀ ਚੋਰੀ ਉਹ ਮਿਲਦੇ ਆ। ਜਦੋਂ ਕਿਤੇ ਆਸਿਫ ਦੀ ਵਾਈਫ ਘਰੇ ਨਹੀਂ ਹੁੰਦੀ ਤਾਂ ਉਹਨੂੰ ਫਾਤਮਾ ਨੂੰ ਘਰੇ ਬੁਲਾ ਲੈਂਦਾ ਵਾ, ਹਨਾ, ਤੇ ਏਦਾਂ ਹੀ ਸਾਰਾ ਕੁਝ ਚੱਲੀ ਜਾਂਦਾ ਵਾ। ਤਾਂ ਇੱਕ ਦਿਨ ਫਾਤਮਾ ਜਿਹੜੀ ਆਸਿਫ ਦੀ ਵਾਈਫ ਹੁੰਦੀ ਆ, ਉਹਨੂੰ ਸ਼ੱਕ ਹੁੰਦਾ ਵਾ ਵੀ ਜਿਹੜੀ ਫਾਤਮਾ ਇਹ ਕੁਛ ਜ਼ਿਆਦਾ ਹੀ ਸਾਡੇ ਘਰੇ ਆਉਣ ਲੱਗ ਗਈ ਆ ਤੇ ਨਾਲੇ ਇਹ ਆਸਿਫ ਦੇ ਕੁਛ ਜ਼ਿਆਦਾ ਹੀ ਨੇੜੇ ਨੇੜੇ ਜੇ ਰਹਿੰਦੀ ਆ, ਹਨਾ। ਤੇ ਜਦੋਂ ਉਹਨੂੰ ਸ਼ੱਕ ਹੁੰਦਾ ਵਾ ਤੇ ਉਹ ਜਿਹੜਾ ਆਸਿਫ ਹੁੰਦਾ ਉਹ ਗੈਰੇਜ 'ਚ ਹੁੰਦਾ ਵਾ ਤੇ ਫਾਤਮਾ ਦੇ ਹੱਥ ਜਿਹੜੀ ਉਹਦੀ ਵਾਈਫ ਚਾਹ ਬਣਾ ਕੇ ਭੇਜਦੀ, ਕਹਿੰਦੀ ਵੀ ਜਾ ਤੂੰ ਆਪਦੇ ਜੀਜੇ ਨੂੰ ਨਾ ਚਾਹ ਫੜਾ ਕੇ ਆ ਗੈਰੇਜ 'ਤੇ, ਤੇ ਪਿੱਛੇ ਪਿੱਛੇ ਹੌਲੀ ਹੌਲੀ ਆਪ ਚਲੀ ਜਾਂਦੀ ਆ। ਤੇ ਜਦੋਂ ਫਾਤਮਾ ਚੋਰੀ ਚੋਰੀ, ਮਤਲਬ ਕਿ ਚੋਰੀ ਚੋਰੀ ਕਹਿ ਰਹੀ ਆ, ਜਦੋਂ ਫਾਤਮਾ ਆਸਿਫ ਨੂੰ ਚਾਹ ਦੇਣ ਜਾਂਦੀ ਆ, ਹਨਾ, ਤਾਂ ਆਸਿਫ ਚਾਹ ਫੜਦਾ ਉਹ ਤੋਂ, ਤਾਂ ਉਹਨੂੰ ਫੜ ਕੇ ਆਪਦੇ ਵੱਲ ਨੂੰ ਖਿੱਚ ਲੈਂਦਾ ਵਾ, ਹਨਾ। ਤੇ ਉਹ ਕੁਛ ਕੁ ਇਹੋ ਜਿਹੀਆਂ ਹਰਕਤਾਂ ਕਰਦੇ ਆ ਜਿਹੜੀ ਉਹਦੀ ਵਾਈਫ ਪਿੱਛੋਂ ਆ ਕੇ ਇੱਕਦਮ ਉਹਨਾਂ ਨੂੰ ਵੇਖ ਲੈਂਦੀ ਆ, ਤਾਂ ਆਸਿਫ ਨੂੰ ਪਤਾ ਚੱਲਦਾ ਵੀ ਮੇਰੀ ਵਾਈਫ ਨੇ ਸਾਰਾ ਕੁਝ ਵੇਖ ਲਿਆ ਜਾਂ ਉਹਨੂੰ ਸਾਰਾ ਕੁਝ ਸਾਡੇ ਰਿਲੇਸ਼ਨਸ਼ਿਪ ਬਾਰੇ ਪਤਾ ਲੱਗ ਗਿਆ ਵਾ। ਤਾਂ ਫਿਰ ਉਹਨਾਂ ਦੇ ਘਰੇ ਬਹੁਤ ਜ਼ਿਆਦਾ ਲੜਾਈ ਹੁੰਦੀ ਆ, ਬਹੁਤ ਜ਼ਿਆਦਾ ਕਲੇਸ਼ ਹੁੰਦਾ, ਫਾਤਮਾ ਦੇ ਘਰੇ ਵੀ ਪਤਾ ਲੱਗ ਜਾਂਦਾ ਵਾ ਤੇ ਫਿਰ ਉਹਨੂੰ ਵੀ ਉੱਥੋਂ ਰੋਕਿਆ ਜਾਂਦਾ। ਤੇ ਜਿਹੜਾ ਉਹਦਾ ਜੀਜਾ ਹੁੰਦਾ ਉਹ ਕਹਿੰਦਾ ਵੀ ਹੋਵਾਂ ਨਾ ਤੇ ਮੈਂ ਇਹਦੇ ਨਾਲ ਮੈਰਿਜ ਕਰਾ ਲਵਾਂ। ਆਪਦੀ ਵਾਈਫ ਦੇ ਨਾਲ ਵੀ ਡਿਸਕਸ਼ਨ ਕਰਦਾ ਉਹ, ਆਪਦੇ ਸਹੁਰਿਆਂ ਦੇ ਨਾਲ ਵੀ ਕਹਿੰਦਾ ਵੀ ਇਹ ਦੋਨੇ ਭੈਣਾਂ ਇਕੱਠੀਆਂ ਰਹਿਣਗੀਆਂ, ਤੁਸੀਂ ਇਹਨੂੰ ਮੇਰੇ ਨਾਲ ਹੀ ਵਿਆਹ ਦਿਓ। ਪਰ ਨਹੀਂ, ਜਿਹੜੀ ਆਸਿਫ ਦੀ ਵਾਈਫ ਹੁੰਦੀ ਇਹ ਗੱਲ 'ਚ ਨਹੀਂ ਖੁਸ਼ ਹੁੰਦੀ ਗੀ, ਹਨਾ। ਤੇ ਫਿਰ ਉਸ ਤੋਂ ਬਾਅਦ ਜਦੋਂ ਥੋੜੇ ਕੁ ਟਾਈਮ ਬਾਅਦ ਹੀ ਜਿਹੜੀ ਫਾਤਮਾ ਹੁੰਦੀ ਆ ਉਹਦੇ ਮਤਲਬ ਕਿ ਵਿਆਹ ਦੇ ਲਈ ਮੁੰਡੇ ਵੇਖਣ ਲੱਗ ਜਾਂਦੇ ਆ। ਜਦੋਂ ਮੁੰਡੇ ਵੇਖਣ ਲੱਗ ਜਾਂਦੇ, ਆਸਿਫ ਫੇਰ ਇਸ ਗੱਲ ਤੋਂ ਚਿੜ ਜਾਂਦਾ ਕਿ ਨਹੀਂ, ਕੋਈ ਹੋਰ ਇਹਦੇ ਨਾਲ ਕਿਵੇਂ ਵਿਆਹ ਕਰਾ ਲੂਗਾ, ਵੀ ਮੈਂ ਤਾਂ ਇਹਨੂੰ ਪਿਆਰ ਕਰਦਾ ਵਾਂ, ਵੀ ਮੈਂ ਮੈਂ ਹੀ ਆਪਦੀ ਸਾਲੀ ਨਾਲ ਵਿਆਹ ਕਰਾਉਣਾ। ਉਹਨੂੰ ਵੇਖ ਲਓ, ਆਪਦੀ ਸਾਲੀ ਦੇ ਪਿੱਛੇ ਆਪਦਾ ਪਰਿਵਾਰ ਦਿਸਣੋਂ ਹਟ ਜਾਂਦਾ, ਆਪਦੇ ਬੱਚੇ ਦਿਸਣੋਂ ਹਟ ਜਾਂਦੇ, ਆਪਦੀ ਵਾਈਫ ਨੂੰ ਪਿੱਛੇ ਕਰਕੇ ਆਪਦੀ ਸਾਲੀ ਨੂੰ ਅੱਗੇ ਰੱਖਦਾ ਵਾ ਹਰੇਕ ਕੰਮ ਦੇ ਵਿੱਚ, ਹਨਾ। ਹਰੇਕ ਮਤਲਬ ਕਿ ਜੋ ਕੁਝ ਵੀ ਘਰੇ ਕਰਦਾ, ਹਰੇਕ ਕੰਮ ਦੇ ਵਿੱਚ ਆਪਦੀ ਸਾਲੀ ਨੂੰ ਘਰੇ ਰੱਖਦਾ। ਤੇ ਇਸ ਗੱਲ ਤੋਂ ਉਹਦੀ ਵਾਈਫ ਨੂੰ ਵੀ ਚਿੜ ਹੁੰਦੀ ਆ ਵੀ ਮੈਂ ਤਾਂ ਇਹਦੀ ਵਿਆਹ ਕੇ ਲਿਆਂਦੀ ਹੋਈ ਆ, ਹਨਾ, ਤੇ ਇਹ ਮੇਰੀ ਹੀ ਭੈਣ ਨੂੰ ਨਾਲੇ ਗਲਤ ਰਸਤੇ ਤੇ ਲਈ ਜਾਂਦਾ ਵਾ, ਹਨਾ, ਕਿੱਥੇ ਇਹਦਾ ਵਿਆਹ ਕਿਤੇ ਹੋਰ ਹੋਣਾ ਵਾ, ਹਨਾ। ਵੀ ਉਹਦੀ ਭੈਣ ਹੀ ਉਹਦੀ ਦੁੱਖ ਦਾ ਕਾਰਨ ਬਣ ਜਾਂਦੀ ਆ, ਸਭ ਤੋਂ ਵੱਡਾ ਦੁੱਖ ਦਾ ਕਾਰਨ ਫਾਤਮਾ ਬਣ ਜਾਂਦੀ ਆ। ਤਾਂ ਜਦੋਂ ਉਹ ਉਹਦੇ ਘਰ ਦੇ ਉਹਦੇ ਵਾਸਤੇ ਰਿਸ਼ਤਾ ਦੇਖਦੇ ਆ ਤੇ ਫਿਰ ਥੋੜੇ ਟਾਈਮ ਬਾਅਦ ਵੀ ਉਹਦੇ ਦਿਮਾਗ 'ਚ ਆਉਂਦੀ ਆ ਵੀ ਦੇਖ ਲਓ ਬੰਦੇ ਦਾ ਕਿੱਡਾ ਸ਼ਾਤਰ ਦਿਮਾਗ, ਆਪਦੀ ਸਾਲੀ ਦੇ ਲਈ ਆਪਦੀ ਵਾਈਫ ਨੂੰ ਵੀ ਮਾਰਨ ਦੇ ਲਈ ਤਿਆਰ ਹੋ ਜਾਂਦਾ ਵਾ। ਤੇ ਉਹਦਾ ਇੱਕ ਦੋਸਤ ਹੁੰਦਾ, ਡਾਕਟਰ ਹੁੰਦਾ ਵਾ, ਤੇ ਉਹਦਾ ਉਹ ਦੋ ਆਪਦੇ ਦੋਸਤ ਦੇ ਨਾਲ ਡਿਸਕਸ਼ਨ ਕਰਦਾ ਵਾ, ਕਹਿੰਦਾ ਵੀ ਮੈਂ ਆਪਦੀ ਵਾਈਫ ਨੂੰ ਮਾਰਨਾ, ਸਿੱਧਾ ਹੀ ਉਹਨੂੰ ਕਹਿ ਦਿੰਦਾ, ਕਹਿੰਦਾ ਵੀ ਮੈਂ ਆਪਦੀ ਵਾਈਫ ਨੂੰ ਮਾਰਨਾ, ਤੂੰ ਮੇਰੀ ਹੈਲਪ ਕਰ ਵੀ ਮੈਂ ਆਪਦੀ ਸਾਲੀ ਦੇ ਨਾਲ ਵਿਆਹ ਕਰਾਉਣਾ। ਉਧਰੋਂ ਦੋਸਤ ਵੀ ਉਹ ਜਿਹਾ, ਉਹ ਕਹਿੰਦਾ ਵੀ ਹਾਂ ਹਾਂ ਕੋਈ ਨਹੀਂ, ਮੈਂ ਡਾਕਟਰ ਆ, ਮੇਰੇ ਕੋਲ ਕੁਛ ਇਨਫੈਕਸ਼ਨ ਦੀਆਂ ਗੋਲੀਆਂ ਵਾ, ਐਲਰਜੀ ਦੀਆਂ ਗੋਲੀਆਂ ਵਾ, ਦਵਾਈ ਆ, ਤੇ ਆਪਾਂ ਤੇਰੀ ਵਾਈਫ ਨੂੰ ਦੇ ਦਾਂਗੇ, ਇਹਨੂੰ ਐਲਰਜੀ ਹੋ ਜਾਊਗੀ, ਹੌਲੀ ਹੌਲੀ ਇਹ ਮਰ ਜੂਗੀ, ਨਾ ਹੀ ਕਿਸੇ ਨੂੰ ਸ਼ੱਕ ਹੋਊਗਾ। ਤਾਂ ਚਲੋ ਇੱਕ ਦਿਨ ਆਉਂਦਾ ਵਾ, ਉਹ ਐਲਰਜੀ ਦੀਆਂ ਦਵਾਈਆਂ ਵੀ ਉਹਨੂੰ ਦੇਣੀਆਂ ਸ਼ੁਰੂ ਕਰ ਦਿੰਦੇ, ਕਿਉਂਕਿ ਇਹ ਬਿਮਾਰ ਰਹਿੰਦੀ, ਉਹਨਾਂ ਦਵਾਈਆਂ ਦੇ ਵਿੱਚ ਹੀ ਮਿਲਾ ਕੇ ਉਹ ਦਵਾਈਆਂ ਦੇਣੀਆਂ ਸ਼ੁਰੂ ਕਰ ਦਿੰਦੇ ਆ। ਤੇ ਪਰ ਉਹਨੂੰ ਕੁਛ ਵੀ ਨਹੀਂ ਹੁੰਦਾ, ਉਹ ਦਵਾਈਆਂ ਅਸਰ ਹੀ ਨਹੀਂ ਕਰਦੀਆਂ। ਤੇ ਫਿਰ ਜਦੋਂ ਉਹਨਾਂ ਨੂੰ ਪਤਾ ਲੱਗਦਾ ਵੀ ਇਹ ਤਾਂ ਦਵਾਈਆਂ ਅਸਰ ਨਹੀਂ ਕਰਦੀਆਂ, ਫਿਰ ਉਹ ਡਾਕਟਰ ਨਾਲ ਡਿਸਕਸ਼ਨ ਕਰਦਾ, ਕਹਿੰਦਾ ਵੀ ਉਹ ਦਵਾਈਆਂ ਨੇ ਤਾਂ ਉਹਨੂੰ ਅਸਰ ਨਹੀਂ ਕੀਤਾ। ਉਹ ਕਹਿੰਦਾ ਵੀ ਆਪਾਂ ਐਂ ਕਰਦੇ ਹਾਂ, ਇਹਨੂੰ ਸਿੱਧਾ ਜਿਹੜਾ ਜ਼ਹਿਰ ਵਾਲਾ ਟੀਕਾ ਲਾ ਦਿੰਦੇ ਆ, ਵੀ ਆਪਾਂ ਕੰਮ ਹੀ ਖਤਮ ਕਰ ਦਿੰਦੇ ਹਾਂ, ਆਪਾਂ ਕਹਿੰਦੇ ਵੀ ਕੋਈ ਦਵਾਈ ਇਹਨੂੰ ਰਿਐਕਸ਼ਨ ਕਰ ਗਈ ਹਨਾ, ਜਾਂ ਤਾਂ ਕਰਕੇ ਇਹਦੀ ਮੌਤ ਹੋ ਗਈ। ਤਾਂ ਫਿਰ ਜਦੋਂ ਸਿੱਧਾ ਹੀ ਉਹਨੂੰ ਆਉਂਦੇ ਆ ਹਨਾ, ਤੇ ਫਿਰ ਉਹਦੇ ਸਿੱਧਾ ਇੰਜੈਕਸ਼ਨ ਲਾ ਦਿੰਦੇ ਆ, ਕਿਉਂਕਿ ਉਹਨੂੰ ਤਾਂ ਹੀ ਹੁੰਦਾ ਵੀ ਮੇਰਾ ਟਰੀਟਮੈਂਟ ਚੱਲੀ ਜਾਂਦਾ ਵਾ, ਵੀ ਮੇਰੇ ਟਰੀਟਮੈਂਟ ਦੇ ਇੰਜੈਕਸ਼ਨ ਲੱਗਦੇ ਆ ਹਨਾ। ਤੇ ਜਦੋਂ ਉਹ ਇੰਜੈਕਸ਼ਨ ਲਾਉਂਦੇ ਤਾਂ ਉਹਨੂੰ ਫੇਰ ਵੀ ਨਹੀਂ ਕੁਛ ਵੀ ਹੁੰਦਾ ਗਾ, ਪਤਾ ਨਹੀਂ ਕਿਉਂ, ਰੱਬ ਦੀ ਜੋ ਵੀ ਹਨਾ ਮਰਜ਼ੀ ਸੀਗੀ ਹਨਾ। ਤੇ ਉਹ ਜ਼ਹਿਰ ਦਾ ਟੀਕਾ ਲਾਉਣ ਦੇ ਬਾਵਜੂਦ ਵੀ ਹਨਾ ਆਸਿਫ ਦੀ ਵਾਈਫ ਨੂੰ ਕੁਛ ਵੀ ਨਹੀਂ ਹੁੰਦਾ ਗਾ। ਉਹ ਉਦੋਂ ਜ਼ਿਆਦਾ ਚਿੜ ਜਾਂਦਾ, ਉਹ ਕਹਿੰਦਾ ਵੀ ਮੈਂ ਤਾਂ ਇਹਨੂੰ ਮਾਰਨਾ ਚਾਹੁੰਦਾ, ਬਾਰ-ਬਾਰ ਇਹ ਮੈਂ ਕੋਸ਼ਿਸ਼ਾਂ ਕਰ ਰਿਹਾ ਵੀ ਇਹ ਕਿਉਂ ਨਹੀਂ ਮਰ ਰਹੀ ਗੀ ਹਨਾ, ਵੀ ਮੈਂ ਤਾਂ ਆਪਦੀ ਸਾਲੀ ਨਾਲ ਵਿਆਹ ਕਰਾਉਣਾ ਵਾ। ਤੇ ਜਦੋਂ ਇਹੀ ਗੱਲਾਂ ਹਨਾ ਉਹ ਬਾਰ-ਬਾਰ ਉਹਨੂੰ ਮਾਰਨ ਦੀ ਕੋਸ਼ਿਸ਼ ਕਰਦਾ, ਤੇ ਫੇਰ ਉਹ ਆਖਰ ਤੇ ਉਹਦਾ ਜਿਹੜਾ ਡਾਕਟਰ ਦੋਸਤ ਹੁੰਦਾ, ਉਹ ਕੁਛ ਕੁ ਦਿਨਾਂ ਲਈ ਬਾਹਰ ਜਾਂਦਾ ਵਾ। ਤਾਂ ਮਗਰੋਂ ਮ- ਉਹ ਕਹਿੰਦਾ ਵੀ ਮੈਂ ਇੱਕ ਹਫ਼ਤੇ ਨੂੰ ਵਾਪਸ ਆ ਜਾਊਂਗਾ, ਵੀ ਫੇਰ ਆਪਾਂ ਆ ਕੇ ਕੋਈ ਹੱਲ ਲੱਭਦੇ ਆ। ਤੇ ਉਹਨੂੰ ਜਲਦੀ ਹੁੰਦੀ ਆ, ਉਹ ਕਹਿੰਦਾ ਵੀ ਇਹ ਨਾ ਹੋਵੇ ਵੀ ਫਾਤਮਾ ਦਾ ਕਿਤੇ ਹੋਰ ਵਿਆਹ ਕਰ ਦੇਣ, ਵੀ ਇਹ ਤਾਂ ਆਊਗਾ ਹਫ਼ਤੇ ਨੂੰ ਵਾਪਸ ਹਨਾ। ਤੇ ਫੇਰ ਉਹ ਆਪਦੇ ਵੱਲੋਂ ਆਪਦੇ ਚਾਰ ਪੰਜ ਦੋਸਤਾਂ ਨੂੰ ਬੁਲਾਉਂਦਾ ਵਾ ਤੇ ਉਹਦੀ ਜਿਹੜੀ ਆਪਦੀ ਵਾਈਫ ਦੀ ਸੁਪਾਰੀ ਦੇ ਦਿੰਦਾ ਤੀਹ ਹਜ਼ਾਰ 'ਚ। ਤੀਹ ਹਜ਼ਾਰ ਦੇ ਵਿੱਚ ਆਪਦੀ ਵਾਈਫ ਦੀ ਉਹ ਸੁਪਾਰੀ ਦੇ ਦਿੰਦਾ ਤੇ ਉਹਨੂੰ ਸਾਰਾ ਪਲਾਨ ਬਣਾਉਂਦੇ ਆ ਵੀ ਮੈਂ ਰਾਤ ਨੂੰ ਨੌ ਵਜੇ ਕੰਮ ਕਰਕੇ ਗੈਰੇਜ 'ਚ ਜਾਊਂਗਾ ਤੇ ਤੁਹਾਨੂੰ ਗੈਰੇਜ ਦੇ ਵਿੱਚ ਬਿਠਾ ਦੂੰਗਾ, ਤੁਸੀਂ ਗੈਰੇਜ 'ਚ ਬੈਠੇ ਹੋ, ਸਾਢੇ ਕੁ ਚਾਰ, ਸਾਢੇ ਕੁ ਤਿੰਨ ਜਦੋਂ ਵੀ ਤੁਹਾਡਾ ਲੋਟ ਲੱਗਾ ਹਨਾ, ਤੁਸੀਂ ਅੰਦਰ ਆਇਓ ਤੇ ਤੁਸੀਂ ਕਿਹੋ ਵੀ ਅਸੀਂ ਤਾਂ ਚੋਰ ਚੋਰੀ ਕਰਨ ਆਏ ਆ, ਇਹ ਆ ਜੋ ਆ ਹਨਾ, ਸਾਰਾ ਕੁਛ ਜਿਵੇਂ ਪਲਾਨ ਦੇ ਜਿਵੇਂ ਉਹਨਾਂ ਨੇ ਪਲਾਨ ਬਣਾਇਆ ਸੀ, ਪਲਾਨ ਦੇ ਮੁਤਾਬਿਕ ਤੁਸੀਂ ਕਰਿਓ ਤੇ ਤੁਸੀਂ ਜਾਇਓ ਤੇ ਮੇਰੀ ਵਾਈਫ ਨੂੰ ਮਾਰ ਦਿਓ ਹਨਾ, ਵੀ ਮੈਂ ਕਹਿ ਦੂੰਗਾ ਵੀ ਉਹ ਤਾਂ ਲੁੱਟ ਮਾਰ ਕਰਨ ਆਏ ਸੀ ਭਾਈ, ਮਾਰ ਗਏ ਹਨਾ, ਮੈਨੂੰ ਇਸ ਗੱਲ ਦਾ ਕੀ ਪਤਾ। ਪਲਾਨ ਉਹਨੇ ਬਹੁਤ ਵਧੀਆ ਬਣਾਇਆ ਸੀ, ਉਵੇਂ ਹੀ ਉਹ ਕਰਦਾ ਵਾ, ਰਾਤ ਨੂੰ ਨੌ, ਸਾਢੇ ਕੁ ਅੱਠ, ਨੌ ਵਜੇ ਤੱਕ ਕੰਮ ਕਰਦਾ ਵਾ। ਉਹ ਤੋਂ ਉਦੋਂ ਉਹ ਬੰਦੇ ਆ ਜਾਂਦੇ ਆ ਤਾਂ ਉਹਨਾਂ ਨੂੰ ਗੈਰੇਜ 'ਚ ਬਿਠਾ ਕੇ ਤੇ ਆਪ ਉਹ ਘਰੇ ਚਲਾ ਜਾਂਦਾ ਵਾ ਨਾਲ ਹੀ, ਕਿਉਂਕਿ ਗੈਰੇਜ ਦੇ ਵਿੱਚੋਂ ਹੀ ਦਰਵਾਜ਼ਾ ਨਿਕਲਦਾ ਹੁੰਦਾ ਉਹਦੇ, ਜਿਹੜਾ ਫਲੈਟ ਹੁੰਦਾ ਵਾ, ਗੈਰੇਜ ਦੇ ਵਿੱਚੋਂ ਹੀ ਦਰਵਾਜ਼ਾ ਨਿਕਲਦਾ ਹੁੰਦਾ ਵਾ। ਤੇ ਜਦੋਂ ਉਹ ਆਉਂਦੇ, ਉਹ ਕਹਿੰਦਾ ਵੀ ਸਾਢੇ ਕੁ ਨੌ ਵਜੇ ਤੱਕ ਮੇਰੇ ਬੱਚੇ ਜਾਗਦੇ ਹੁੰਦੇ ਆ ਤੇ ਮੈਂ ਬੱਚਿਆਂ ਨੂੰ ਗੇਮ ਗੂਮ ਖੇਡਦੇ ਹੁੰਦੇ, ਉਹਨਾਂ ਨੂੰ ਗੇਮ ਗੂਮ ਖਿਡਾ ਕੇ, ਉਹਨਾਂ ਨੂੰ ਫੋਨ ਫਾਨ ਵਿਖਾ ਕੇ ਧੱਕੇ ਨਾਲ ਉਹਨਾਂ ਨੂੰ ਮੈਂ ਸਵਾ ਦਿੰਦਾ, ਮੇਰੀ ਵਾਈਫ ਨੂੰ ਵੀ ਸਵਾ ਦਿੰਦਾ ਵਾ। ਤੇ ਜਦੋਂ ਉਹ ਸਾਢੇ ਕੁ ਸਾਢੇ ਕੁ ਤਿੰਨ ਹੁੰਦੇ ਆ ਤੇ ਉਦੋਂ ਉਹ ਬੰਦੇ ਆਉਂਦੇ ਆ ਤੇ ਜਿਹੜੀ ਜਿਹੜਾ ਅਸੀਂ ਪਲਾਨ ਬਣਾਇਆ, ਪਲਾਨ ਦੇ ਮੁਤਾਬਿਕ ਇਹ ਵਾਰਦਾਤ ਕਰ ਜਾਂਦੇ ਆ। ਤੇ ਉਦੋਂ ਹੀ ਕੀ ਕਹਿੰਦੇ ਮੇਰੀ ਵਾਈਫ ਨੂੰ ਉਹ ਗਲਾ ਘੁੱਟ ਕੇ ਜਾਂ ਸਾਹ ਗੁੰਮ ਕਰਕੇ, ਆਪਾਂ ਕਹਿ ਸਕਦੇ ਵੀ ਸਾਹ ਗੁੰਮ ਕਰਕੇ ਉਹਨੂੰ ਮਾਰ ਦਿੰਦੇ ਆ। ਤੇ ਉਹ ਜਿਹੜੀ ਉਹ ਹੁੰਦੀ ਪੋਸਟਮਾਰਟਮ ਦੀ ਰਿਪੋਰਟ ਆਉਂਦੀ, ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਵੀ ਇਹੀ ਆਉਂਦਾ ਵਾ ਕਿ ਗਲਾ ਘੋਟ ਕੇ ਜਾਂ ਸਾਹ ਬੰਦ ਕਰਕੇ ਉਹਦੀ ਡੈਥ ਹੋਈ ਹੁੰਦੀ ਆ ਹਨਾ। ਤੇ ਚਲੋ ਲਾਸਟ ਤੇ ਮੈਂ ਇਹੀ ਕਹਿਣਾ ਚਾਹੁੰਦੀ, ਕਿਉਂਕਿ ਉਹਨੂੰ ਹਜੇ ਤੱਕ ਸਜ਼ਾ ਨਹੀਂ ਹੋਈ, ਕਿਉਂਕਿ ਦੋ ਹਜ਼ਾਰ ਵੀਹ ਦੇ ਵਿੱਚ ਇਹ ਕੇਸ ਸ਼ੁਰੂ ਹੋਇਆ ਸੀਗਾ ਤੇ ਦੋ ਹਜ਼ਾਰ ਚੌਵੀ ਚੱਲ ਰਿਹਾ, ਹਜੇ ਤੱਕ ਉਹ ਕੇਸ ਚੱਲ ਰਿਹਾ, ਹਜੇ ਤੱਕ ਉਹਨਾਂ ਨੂੰ ਸਜ਼ਾ ਨਹੀਂ ਸੁਣਾਈ ਗਈ। ਤੇ ਹਜੇ ਮੈਂ ਤਾਂ ਇਹ ਕਹਿਣਾ ਚਾਹੁੰਦੀ ਵੀ ਉਹਨਾਂ ਨੂੰ ਦੋਨੇ ਜੀਜਾ ਸਾਲੀ ਨੂੰ, ਜੋ ਵੀ ਉਹਨਾਂ ਦੇ ਪਲਾਨ ਦੇ ਵਿੱਚ ਹਨਾ ਮਿਲੇ ਹੋਏ ਸੀਗੇ, ਸਾਰਿਆਂ ਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ, ਕਿਉਂਕਿ ਉਹ ਜਿਹੜੀ ਆਸਿਫ ਦੀ ਵਾਈਫ ਸੀਗੀ, ਉਹਦਾ ਤਾਂ ਕਸੂਰ ਹੀ ਨਹੀਂ ਸੀਗਾ ਕੋਈ। ਉਹਦਾ ਕਸੂਰ ਇਹ ਸੀਗਾ ਕਿ ਆਪਦੀ ਭੈਣ ਨੂੰ ਆਪਦੇ ਘਰੇ ਲੈ ਗਈ ਉਹਨੂੰ ਸੰਭਾਲਣ ਦੇ ਲਈ। ਤਾਂ ਕਿੱਥੋਂ ਤੱਕ ਵੇਲੋ, ਕਿੱਥੋਂ ਲੈ ਕੇ ਕਿੱਥੋਂ ਤੱਕ ਇਹ ਗੱਲ ਪਹੁੰਚੀ, ਇੱਕ ਜੀਜਾ ਸਾਲੀ ਹੀ ਇੱਕ ਬੇਗੁਨਾਹ ਦੀ ਮੌਤ ਦਾ ਕਾਰਨ ਬਣ ਗਏ। ਤੇ ਇਸੇ ਹੀ ਤਰ੍ਹਾਂ ਦੀਆਂ ਸਟੋਰੀਆਂ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਜੇਕਰ ਤੁਹਾਨੂੰ story ਵਧੀਆ ਲੱਗੇ ਤਾਂ ਪਲੀਜ਼ ਮੇਰੀ story ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਦੇ ਰਹਿਣਾ। ਧੰਨਵਾਦ।